ਗਏ ਨੇ ਹੜ੍ਹ ਪ੍ਰਭਾਵਿਤ ਲੋਕਾਂ ਵਾਸਤੇ, ਉਹਨਾਂ ਦਾ ਕੀ ਕਹਿਣਾ?
ਗੰਜਾ ਪਿੰਡ ਤੇ ਵੇਖੋ ਜੀ, ਪੰਜ ਦਿਨ ਤੋਂ ਪੂਰੀ ਤਰ੍ਹਾਂ ਪਾਣੀ ਨਾਲ ਘਿਰਿਆ ਹੋਇਆ ਹੈ। ਤੇ ਚਲੋ ਰਾਹਤ ਸਮੱਗਰੀ ਤੇ ਚਲੋ ਪਿੰਡ ਵਾਲੇ ਵੀ ਬਖਸ਼ਿਸ਼ ਆ ਗੁਰੂ ਮਹਾਰਾਜ ਦੀ ਸਾਰਿਆਂ ਦੀ, ਸਾਰਿਆਂ ਤੇ ਤੇ ਉਹ ਇਹ ਆ ਵੀ ਰਾਹਤ ਸਮੱਗਰੀ ਲਗਭਗ ਪਾਣੀ ਜਿਹੜਾ ਹੈ ਜਾਂ ਹੋਰ ਵੀ ਸਾਜੋ ਸਮਾਨ ਆ, ਉਹ ਜਾ ਰਿਹਾ ਪੂਰੀ ਤਰ੍ਹਾਂ। ਪਰ ਇਹ ਆ ਭਈ ਇਸ ਤੋਂ ਇਹ ਸਾਡਾ ਲਾਸਟ ਪਿੰਡ ਹੈ ਜਿਹੜਾ ਪੂਰੀ ਤਰ੍ਹਾਂ ਪਾਣੀ ਨਾਲ ਘਿਰਿਆ ਹੋਇਆ। ਅਜੇ ਤੱਕ ਵੀ ਕੋਈ ਕਨਵੇਂਸ ਨਹੀਂ ਆ ਰਹੀ ਪੂਰੀ ਤਰ੍ਹਾਂ। ਸਾਰੇ ਜਿਹੜੇ ਲੋਕ ਨੇ ਉਹ ਜਾਂ ਤਾਂ ਟਰੈਕਟਰ ਤੇ ਜਾਂ ਟਰਾਲੀ ਤੇ ਉਹ ਉਹਦੇ ਰਾਹੀਂ ਆ ਜਾ ਰਹੇ ਨੇ, ਕੋਈ ਗੁਰਦਾਸਪੁਰ ਤੱਕ ਵੀ ਨਹੀਂ ਆ ਰਿਹਾ। ਪਰ ਇਹ ਆ ਵੀ ਸੰਗਤਾਂ ਦਾ ਸਹਿਯੋਗ ਪੂਰਾ ਹੈ, ਸੰਗਤਾਂ ਕਿਸੇ ਗੱਲੋਂ ਅਹ, ਕਮੀ ਨਹੀਂ ਵਿਖਾ ਰਹੀਆਂ। ਸਾਡਾ ਪਿੰਡ ਜਦੋਂ ਪੂਰੀ ਤਰ੍ਹਾਂ ਪਾਣੀ ਨਾਲ ਘਿਰ ਗਿਆ ਸੀ ਤੇ ਫਿਰ ਉਸ ਵੇਲੇ ਸਾਰੇ ਪਿੰਡ ਨੇ ਇਕੱਠਿਆਂ ਹੋ ਕੇ ਜਿਹੜੇ ਪਤਾ ਲੱਗ ਰਿਹਾ ਸੀ ਵੀ ਸੋਰਸ ਜਿਹੜੇ ਪਿੰਡ ਨੂੰ ਰੋੜਨ ਵਾਸਤੇ ਲੱਗੇ ਹੋਏ ਨੇ, ਉਹ ਸਾਰੇ ਹੀ ਬੰਦ ਕਰਤੇ ਸੀ। ਸਾਰੇ ਪਿੰਡ ਨੇ ਇਕੱਠੇ ਹੋ ਕੇ ਦੋ ਪਾਸਿਆਂ ਤੋਂ ਪਾਣੀ ਦਾ ਨਿਕਾਸ ਸੀ ਜਿਹੜਾ ਉਹ ਜ਼ੋਰ ਨਾਲ ਚੱਲ ਰਿਹਾ ਸੀ ਤੇ ਸਾਰੇ ਪਿੰਡ ਨੇ ਇਕੱਠੇ ਹੋ ਕੇ ਉਹ ਬਕਾਇਦਾ ਤੌਰ ਤੇ ਜਿਹੜੇ ਵੀ ਜਿਹੜੇ ਸੋਰਸ ਸੀ ਸਾਰੇ ਬੰਦ ਕਰ ਦਿੱਤੇ। ਹੁਣ ਪਾਣੀ ਤਾਂ ਜ਼ਰੂਰ ਜਾ ਰਿਹਾ, ਪਰ ਇਹ ਹੈ ਕਿ ਲੋਕ ਏਡੀ ਸ਼ਿੱਦਤ ਨਾਲ ਘਬਰਾਹਟ ਵਿੱਚ ਨਹੀਂ ਹੈਗੇ, ਕਿਉਂਕਿ ਸਾਰਿਆਂ ਨੂੰ ਪਤਾ ਕਿ ਪਾਣੀ ਜਿਹੜਾ ਆ ਰਿਹਾ ਤੇ ਪਾਣੀ ਜਾ ਰਿਹਾ। ਸਾਰੀਆਂ ਚੀਜ਼ਾਂ ਅਹ, ਲੋਕਾਂ ਵੱਲੋਂ ਮੁਹੱਈਆ ਜ- ਕੀਤੀਆਂ ਜਾ ਰਹੀਆਂ। ਪ੍ਰਸ਼ਾਸਨ ਹੁਣ ਚੱਲਿਆ ਥੋੜ੍ਹਾ ਬਹੁਤਾ, ਪਰ ਪ੍ਰਸ਼ਾਸਨ ਜਿਸ ਤਰ੍ਹਾਂ ਹੁਣ ਗੁਰਦੁਆਰਾ ਟਾਹਲੀ ਸਾਹਿਬ ਵੀ ਸਾਡੇ ਨਾਲ ਆ ਬਿਲਕੁਲ, ਕਿਸੇ ਚੀਜ਼ ਦੀ ਉੱਥੇ ਤੰਗੀ ਨਹੀਂ ਹੈਗੀ। ਗੁਰਦੁਆਰਾ ਟਾਹਲੀ ਸਾਹਿਬ ਵੀ ਕਰੋੜਾਂ ਰੁਪਈਆ ਕਮੇਟੀ ਦੇ ਕੋਲ ਆ, ਜਿੰਨਾ ਵੀ ਚਾਹਿਆ ਜਾ- ਅਹ ਵਰਤਿਆ ਜਾਏ ਵਰਤਿਆ ਜਾ ਸਕਦਾ। ਜੇ ਇਹੋ ਜਿਹੇ ਔਖੇ ਸਮੇਂ ਤੇ ਨਹੀਂ ਵਰਤਣਾ ਤੇ ਫਿਰ ਵਰਤਣਾ ਕਦੋਂ ਆ? ਇਸ ਕਰਕੇ ਕਿਸੇ ਚੀਜ਼ ਦੀ ਕਮੀ ਨਹੀਂ, ਬੜੀ ਬਖਸ਼ਿਸ਼ ਹੈ। ਸਾਡਾ ਪਿੰਡ ਤਾਂ ਵੈਸੇ ਉਚਾਈ ਤੇ ਹੈ, ਪਰ ਜਿਹੜਾ ਆਲ ਦੁਆਲਾ ਉਹ ਦੋ ਤਿੰਨ ਥਾਵਾਂ ਤੋਂ ਪੂਰੀ ਤਰ੍ਹਾਂ ਘਿਰਿਆ ਹੋਇਆ ਸੀ। ਉਹ ਲੋਕਾਂ ਨੇ ਆਪਣੇ ਵਸੀਲੇ ਵਰਤ ਕੇ ਉਹ ਸਾਰਾ ਕੁਝ ਬੰਦ ਕਰਤਾ। ਸਾਰਾ ਕੁਝ ਪਾਣੀ ਤੇ ਹੋਰ ਚੀਜ਼ਾਂ ਵਸਤਾਂ ਜਿਹੜੀਆਂ ਨੇ ਉਹ ਸਾਰੀਆਂ ਲੈ ਕੇ ਜਾ ਰਹੇ ਨੇ, ਜਿੰਨੀ ਜਿੰਨੀ ਜਿਹਦੀ ਕੋਈ ਸਮਰੱਥਾ ਹੈ।